ਕ੍ਰਿਸ਼ਨਾ ਬੀਜ ਸਟੋਰ ਬੱਸ ਸਟੈਂਡ ਪਿੰਡ ਮੁਆਈ (ਜਲੰਧਰ) ਅੱਗੇ ਕਿਸਾਨਾਂ ਵੱਲੋਂ ਲਗਾਇਆ ਗਿਆ ਧਰਨਾ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਦੇਖੋ ਰਿਪੋਰਟ ਪੱਤਰਕਾਰ ਰੇਸ਼ਮ ਲਾਲ ਤਜਿੰਦਰ ਕੁਮਾਰ।
ਦਿਆਂਗੇ। ਬੋਲੇ ਸੋ ਨਿਹਾਲ।
ਮੈਂ ਲਖਵੀਰ ਸਿੰਘ ਗੋਬਿੰਦਪੁਰ, ਜ਼ਿਲ੍ਹਾ ਪ੍ਰਧਾਨ BKU Punjab. ਇਹ ਮੁਆਈ ਅੱਡੇ ਤੇ ਜੋ ਦੁਕਾਨ ਆ ਕ੍ਰਿਸ਼ਨਾ ਸੀਡ ਸਟੋਰ, ਇਹਨੇ ਸਾਡੇ ਮਖੂ ਤੋਂ ਵੀਰ ਆ, ਇਹਨਾਂ ਦੇ ਨਾਲ ਬੀਜ ਦੀ ਠੱਗੀ ਮਾਰੀ, ਨਕਲੀ ਬੀਜ ਦਿੱਤਾ ਆ। ਇਹਦੇ ਕੋਲ ਬਾਰ-ਬਾਰ ਆਉਂਦੇ ਰਹੇ ਆ, ਪਰ ਇਹਨੇ ਕੋਈ ਨਿਆਂ ਨਹੀਂ ਦਿੱਤਾ। ਪਿਛਲੇ ਮਹੀਨੇ ਹੀ ਇਹਦੇ ਕੋਲ ਆਏ ਆ ਸਾਰੀ ਯੂਨੀਅਨ, ਤੇ ਉਸ ਤੋਂ ਬਾਅਦ ਮੈਂ ਚੀਫ ਸਾਹਿਬ ਨੂੰ ਮਿਲਿਆ, ਚੀਫ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਆ। ਉਹਨਾਂ ਨੇ ਸਾਨੂੰ ਇਹ ਕਿਹਾ ਵੀ ਇਹਦਾ ਅਸੀਂ ਜਿਹੜਾ ਬੀਜ ਦਾ ਲਾਇਸੈਂਸ ਆ ਉਹਦਾ ਕੈਂਸਲ ਕੀਤਾ ਹੋਇਆ ਵਾ, ਪਰ ਇਹ ਬੀਜ ਇਹ ਫਿਰ ਦੁਬਾਰਾ ਵੇਚ ਰਿਹਾ ਵਾ। ਤੇ ਅਸੀਂ ਕਿਹਾ ਵੀ ਸਾਡਾ ਜਿਹੜਾ ਇਹ ਆਣ ਕੇ ਸਾਡੇ ਬੰਦਿਆਂ ਨੂੰ ਇਨਸਾਫ ਦਵਾਇਆ ਜਾਵੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀਗਾ ਕਿ ਤੁਹਾਨੂੰ ਇਨਸਾਫ ਦਵਾਇਆ ਜਾਊਗਾ, ਪਰ ਕੋਈ ਗੱਲਬਾਤ ਨਹੀਂ ਹੋਈ। ਮੇਰੀ ਸਵੇਰੇ ਵੀ ਚੀਫ ਸਾਹਿਬ ਨਾਲ ਗੱਲ ਹੋਈ ਆ, ਕਹਿੰਦਾ ਅਸੀਂ ਭੇਜਦੇ ਹਾਂ ਬੰਦੇ ਉੱਥੇ ਜਾਂ ਮੈਂ ਆਪ ਆਉਣਾ ਆ, ਪਰ ਹਜੇ ਤੱਕ ਕੋਈ ਨਹੀਂ ਪਹੁੰਚਾ।
ਟੀਮ ਆਈ?
ਆਈ ਆਈ ਹਾਂ, ਟੀਮ ਆਈ ਹੋਈ ਆ।
ਅਵਤਾਰ ਸਿੰਘ ਸਨ of Malkit Singh, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।
ਪਿੰਡ ਬਹਿ ਫਤਿਹ ਜੀ।
ਇਹ ਅੱਜ ਕਿੱਦਾਂ ਇੱਥੇ ਤੁਹਾਡਾ ਕੀ ਮਸਲਾ ਹੋਇਆ?
ਸਾਡੇ ਜੀ ਬੀਜ ਲਿਆ ਸੀ ਅਸੀਂ ਇਹਨਾਂ ਕੋਲੋਂ।
ਅੱਛਾ ਜੀ।
ਇਹਨਾਂ ਨੇ ਬੀਜ 'ਚ ਜਿਵੇਂ ਇਹਨਾਂ ਨੇ ਸੀ ਇਹਨਾਂ ਦਾ ਰਲਾ ਵੀ ਸਾਡੀ ਮੱਕੀ ਜਿਹੜੀ ਆ, ਮੱਕੀ ਬਹੁਤ ਘੱਟ ਨਿਕਲੀ ਆ। ਅਸੀਂ ਇਹਨਾਂ ਨਾਲ ਰਾਬਤਾ ਕਾਇਮ ਕੀਤਾ। ਜਦੋਂ ਮੱਕੀ ਉੱਗੀ, ਛੱਲੀ ਬਣੀ, ਇਹ ਕਹਿੰਦੇ ਤੁਸੀਂ ਮੈਂ ਕੰਪਨੀ ਵਾਲੇ ਭੇਜੂੰਗਾ ਤੁਹਾਡੇ ਕੋਲ ਤੋਂ ਉਹ ਆ ਕੇ ਦੇਖਣਗੇ। ਸਾਡੇ ਕੋਲ ਕਹਿੰਦਾ ਇੱਕ ਹਫ਼ਤੇ ਦਾ ਟਾਈਮ ਲਿਆ। ਇੱਕ ਹਫ਼ਤੇ ਬਾਅਦ ਅਸੀਂ ਇਹਨਾਂ ਨੂੰ ਦੁਬਾਰਾ ਕਾਲ ਕੀਤੀ, ਅਸੀਂ ਕਿਹਾ ਵੀ ਤੁਹਾਡਾ ਕੰਪਨੀ ਵਾਲਾ ਕੋਈ ਨਹੀਂ ਪਹੁੰਚਿਆ। ਇਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਨਾ ਜਦੋਂ ਮੱਕੀ ਤੁਹਾਡੀ ਪੱਕ ਗਈ, ਤੁਸੀਂ ਮੱਕੀ ਦੀ ਕਟਾਈ ਕੀਤੀ ਤਾਂ ਉਦੋਂ ਮੈਨੂੰ ਉਹਦੀਆਂ ਪਰਚੀਆਂ ਸੈਂਡ ਕਰ ਦਿਓ, ਜੋ ਤੁਹਾਡਾ ਜੇ ਝਾੜ ਘੱਟ ਨਿਕਲਿਆ ਤਾਂ ਉਹਦੀ ਭਰਪਾਈ ਮੈਂ ਕਰੂੰਗਾ। ਫਿਰ ਅਸੀਂ ਇਹਨਾਂ ਨੂੰ ਜਿੱਦਣ ਮੱਕੀ ਵੱਢੀ ਹੈ ਜੀ, ਸਾਡੀ ਮੱਕੀ ਨਿਕਲੀ ਹੈ 27-27 ਹਜ਼ਾਰ ਦੀ, ਜਿਹੜੀ ਕਿ ਲੋਕਾਂ ਦੀ 80-80 ਹਜ਼ਾਰ ਦੀ ਨਿਕਲੀ, ਸਾਡੀ 27,000 ਦੀ ਨਿਕਲੀ ਜੀ ਕਿੱਲਾ।
ਅੱਛਾ।
ਤੇ ਅਸੀਂ ਇਹਨਾਂ ਨੂੰ ਕਾਲ ਕੀਤੀ, ਇਹਨਾਂ ਨੂੰ ਪਰਚੀਆਂ ਪਾਈਆਂ। ਇਹਨਾਂ ਫਿਰ ਸਾਨੂੰ ਇੱਕ ਦਿਨ ਸੱਦਿਆ, ਕਹਿੰਦੇ ਤੁਸੀਂ ਆਓ ਇੱਥੇ। ਅਸੀਂ ਆਏ, ਇਹਨਾਂ ਨੇ ਸਾਨੂੰ ਕਹਿੰਦੇ ਵੀ ਤੁਹਾਨੂੰ ਨਾ ਕੰਪਨੀ ਦਾ ਫੋਨ ਆਊਗਾ, ਸਾਡੇ ਨੰਬਰ ਲਏ ਇਹਨਾਂ ਨੇ, ਆਧਾਰ ਕਾਰਡ ਲਏ, ਤੁਸੀਂ ਉਹਨਾਂ ਕੋਲੋਂ 20,000 ਤੋਂ ਦਿੰਦੇ ਕੰਪਨੀ ਵਾਲੇ, ਪਰ ਤੁਸੀਂ 40,000 ਤੋਂ ਘੱਟ ਨਹੀਂ ਮੰਗਣੇ। ਅਸੀਂ ਕਿਹਾ ਠੀਕ ਆ ਜੀ। ਫਿਰ ਕੰਪਨੀ ਵਾਲੇ ਆਏ ਜੀ, ਅਸੀਂ ਕੰਪਨੀ ਦਾ ਕੋਈ ਫੋਨ ਨਾ ਆਇਆ। ਫਿਰ ਜਦੋਂ ਅਸੀਂ ਇਹਨਾਂ ਕੋਲ ਆਏ ਆ ਤੇ ਫਿਰ ਇਹ ਕਹਿੰਦੇ ਵੀ ਤੁਸੀਂ ਐਂ ਕਰੋ, ਮੈਂ ਤੁਹਾਨੂੰ ਪੈਸੇ ਦੇ ਦੂੰਗਾ, ਤੁਸੀਂ ਇੱਕ ਹਫ਼ਤੇ ਦਾ ਮੈਨੂੰ ਟਾਈਮ ਦਿਓ। ਇੱਕ ਹਫ਼ਤੇ ਬਾਅਦ ਜੀ ਅਸੀਂ ਇਹਨਾਂ ਕੋਲ ਫਿਰ ਦੁਬਾਰਾ ਆਏ ਤੇ ਇਹ ਇੱਥੇ ਹੈ ਨਹੀਂ ਸੀ, ਇਹਨਾਂ ਦਾ ਭਰਾ ਸੀ ਵੱਡਾ। ਇਹ ਕਹਿੰਦੇ ਵੀ ਮੈਂ ਕੋਰਟ 'ਚ ਆ। ਇਹਨਾਂ ਨੇ ਫੋਨ ਨਹੀਂ ਚੱਕਿਆ, ਫੋਨ ਬੰਦ ਸੀ ਇਹਨਾਂ ਦਾ। ਇਹਨਾਂ ਦਾ ਭਰਾ ਕਹਿੰਦਾ ਵੀ ਉਹ ਕੋਰਟ 'ਚ ਗਏ ਹੋਏ ਆ। ਤੇ ਅਸੀਂ 6 ਵਜੇ ਤੱਕ ਇੱਥੇ ਬੈਠੇ ਰਹੇ ਜੀ। 6 ਵਜੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਕਹਿੰਦੇ ਵੀ ਤੁਸੀਂ ਮੈਨੂੰ 2 ਦਿਨ ਦਾ ਟਾਈਮ ਦਿਓ, ਮੈਨੂੰ ਇਹ ਮੈਟਰ ਦਾ ਨਹੀਂ ਪਤਾ ਸੀ ਇਹਨਾਂ ਦੇ ਭਰਾ ਨੇ, ਮੈਂ ਉਹਨਾਂ ਨੂੰ ਪੁੱਛ ਕੇ ਤੁਹਾਨੂੰ ਦੱਸੂੰਗਾ। ਅਸੀਂ ਆਏ ਸੀ ਸ਼ੁੱਕਰਵਾਰ, ਫਿਰ ਸੋਮਵਾਰ ਅਸੀਂ ਫੋਨ ਲਾਇਆ ਇਹਨਾਂ ਨੂੰ।
ਤੇ ਇਹ ਕਹਿੰਦੇ ਵੀ ਮੈਂ ਜੋ ਤੁਹਾਨੂੰ ਦੇਣਾ ਮੇਰੇ ਕੋਲ ਜੇ ਦਵਾਈ ਲਿਜਾਣੀ ਲੈ ਜਾਓ, ਮੈਂ ਪੈਸੇ ਨਹੀਂ ਦੇ ਸਕਦਾ। ਉਸ ਤੋਂ ਬਾਅਦ ਇਹ ਸਾਫ਼ ਹੀ ਮੁੱਕਰ ਗਏ।
ਆਹ ਮੱਕੀ ਦਾ ਬੀਜ, ਮੱਕੀ ਦਾ ਬੀਜ।
ਇਹ ਡਿਸਪੋਜ਼ ਕੀਤਾ।
ਮਾਲਕਾ ਕੋਈ ਨਹੀਂ ਉੱਤੇ।
ਠੱਗੀ ਮਾਰਨ ਵਾਲਾ ਕ੍ਰਿਸ਼ਨਾ ਵੀ ਬਡਾਰ ਤੇਰਾ ਬੇੜਾ ਹੀ ਗਰਕ। ਕੀ ਕਰਨਗੇ ਜੇਲਾਂ ਜਾਣੇ, ਲੋਕਾਂ ਦੇ ਵਾਧੇ ਜਾਣੇ। ਕੀ ਕਰਨਗੇ ਜੇਲਾਂ ਥਾਣੇ, ਮੰਗ ਮੰਗ ਕੇ ਵੇਖ ਲਿਆ, ਜ਼ੋਰ ਜਮਾ ਕੇ ਵੇਖਾਂਗੇ। ਭਾਰਤੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ। ਇਹ ਸਰਕਾਰਾਂ ਕਰਦੀਆਂ ਕੀ?
ਇਹ ਸੁਪਰ ਹੈ ਜੀ, ਡਾਕ ਹੈ। ਇਹ ਸੁਪਰ ਹੈ।
ਉਹ ਕੀ ਚੀਜ਼ ਹੈ?
ਸਾਰੀ ਦਵਾਈਆਂ ਹੀ ਹੈ, ਸਾਰੀ ਡਸਟ, ਨੈਨੋ ਯੂਰੀਆ, ਹੈਕਾ, ਇਹ ਸਲਫਰ ਹੈ, ਇਹ ਫਿਪਰੋਨਿਲ। ਉਹ ਵੇਸਟੇਜ ਹੈ, ਨਹੀਂ ਹੋਏਗਾ। ਸੀਡ ਨਹੀਂ ਆਇਆ, ਸੀਡ ਕੋਈ ਨਹੀਂ ਹੈ ਡਾਕਟਰ ਸਾਹਿਬ, ਸੀਡ ਪਿਛਲੇ ਮਹੀਨੇ ਦਾ ਹੀ ਬੰਦ ਕੀਤਾ।
ਗੱਲ ਇਹ ਆ ਵੀ ਉਹਨਾਂ ਨੂੰ ਆਂਦਾ ਤੁਸੀਂ ਫੋਨ ਨਾ ਲਾਓ, ਮੈਂ ਆਪੇ ਉਹਨਾਂ ਨਾਲ ਗੱਲ ਕਰੂੰਗਾ। ਇਹਨੂੰ ਕੀ ਇਤਰਾਜ਼ ਸੀ? ਜ਼ਿਮੀਂਦਾਰ ਫੋਨ ਲਾ ਸਕਦਾ, ਜੋ ਜ਼ਿਮੀਂਦਾਰ ਦਾ ਨੁਕਸਾਨ ਹੋਇਆ ਉਹ ਕੰਪਨੀਆਂ ਨਾਲ ਵੀ ਗੱਲ ਕਰ ਸਕਦਾ ਵਾ, ਮਤਲਬ ਵੀ ਮੇਰਾ ਨੁਕਸਾਨ ਹੋਇਆ ਆ ਗੱਲ ਆ। ਇਹ ਆਂਦਾ ਵੀ ਨਹੀਂ, ਉਹਨਾਂ ਨੂੰ ਤੁਸੀਂ ਫੋਨ ਨਾ ਲਾਓ, ਮੈਂ ਤੁਹਾਡਾ ਮਤਲਬ ਤੁਹਾਡੇ ਪੈਸੇ ਤੁਹਾਨੂੰ ਮੈਂ ਦੇ ਤੁਸੀਂ ਕਿਹਦੇ ਨਾਲ ਜਾਓ, ਮਤਲਬ ਕਿ ਇਹਨੂੰ ਨਾ।
ਇਹਨੇ ਕਿਹਾ ਯਾਰ ਮੈਂ ਬੈਠਾ।
ਰਾਜਾ ਗੁਰਪ੍ਰੀਤ ਸਿੰਘ ਜੀ ਸਾਡੇ ਕੋਲ ਵੀ ਆ ਰਿਹਾ ਪਰਿਵਾਰ ਸਮੇਤ 5,13,000 ਤੋਂ ਠੱਗੀ ਮਾਰੀ ਬੈਠਾ।
ਉਹਨੇ ਉਹ ਕਿਸ ਚੀਜ਼ ਦੀ ਮੱਕੀ ਦੀ?
ਹਾਂਜੀ।
ਖਾਦਾਂ ਦਵਾਈਆਂ ਚ ਮਾਰੀ ਉਹ ਵੀ ਆਉਣਾ ਹੀ ਆਉਣਾ।
ਅਸੀਂ ਗੱਡੀ ਦੇ ਉੱਤੇ ਸਾਰੇ ਪਿੰਡਾਂ ਦੇ ਵਿੱਚ ਘੁਮਾ ਕੇ ਅਸੀਂ ਆਖਣਾ ਸੀ ਆਓ, ਮਤਲਬ ਉੱਥੇ ਦੱਸੋ ਜੀ ਜਿਹਦੇ।
ਫਿਰ ਮੈਂ ਸਰ ਜੀ ਇਹਦੇ ਨਾਲ ਫੋਨ ਤੇ ਵੀ ਰਾਬਤਾ ਕੀਤਾ ਅੱਜ ਤੋਂ ਮਹੀਨਾ ਪਹਿਲਾਂ ਵੀ, ਵੀ ਮੈਂ ਕਿਸਾਨ ਯੂਨੀਅਨ ਦਾ ਪ੍ਰਧਾਨ ਬੋਲਦਾ, ਤੁਸੀਂ ਇਸ ਬੰਦੇ ਨਾਲ ਕੀ ਕੀਤਾ? ਕਹਿੰਦਾ ਮੈਂ ਇਹਨਾਂ ਨੂੰ 6 ਲੱਖ ਰੁਪਈਆ ਮੰਨਿਆ, ਪਰ ਮੈਂ ਦੇਣੀਆਂ ਦਵਾਈਆਂ, ਮੈਂ ਪੈਸਾ ਨਹੀਂ ਦੇ ਸਕਦਾ। ਮੈਂ ਕਿਹਾ ਯਾਰ ਕੋਈ ਜੀਅ ਬਿਮਾਰ ਹੋ ਗਿਆ ਤੇ ਡਾਕਟਰ ਦੀ ਦੁਕਾਨ ਤੇ ਲੀਟਰ ਦਵਾਈ ਤਾਂ ਲੈ ਜਾਣਗੇ, ਤੇ ਪੈਸੇ ਦੀ ਲੋੜ ਤੇ ਪੈਸੇ ਦੀ ਪੈਣੀ ਹੈ।
ਸਾਡੇ 18 ਕਿੱਲੇ ਥਾਂ ਜੀ, ਅਸੀਂ ਦੱਸੋ ਵੀ 6 ਲੱਖ ਦੀ ਦਵਾਈ ਪਾਵਾਂਗੇ, ਝੋਨੇ ਦੀ ਲਵਾਈ ਕੀ ਦੇਣੀ, ਵਢਾਈ ਕਿੱਥੋਂ ਦੇਣੀ?
ਨਹੀਂ, ਅਜੇ ਕੋਈ ਹੱਥ ਬੈਠੇ ਜੀ, ਪ੍ਰੈਸ ਨੋਟ ਅਸੀਂ ਬਣਾਉਣੇ ਆ।
ਇੱਕ ਚੀਜ਼ ਇੱਕ ਬਾਜਰੇ ਚਰੀ ਦਾ ਵੀ ਹੋਣਾ।
ਪੰਜਾਬ ਦੀ ਜਦੋਂ ਕੁਰਸੀ ਤੋਂ ਬੈਠ ਜਾਂਦੇ ਆ, ਅੱਖਾਂ ਤੋਂ ਚਰਬੀ ਚੜ ਜਾਂਦੀ ਹੈ। ਅੱਜ ਕੋਈ ਵੀ ਡਿਪਾਰਟਮੈਂਟ ਨਹੀਂ ਜਿਹੜਾ ਧਰਨੇ ਤੋਂ ਬਗੈਰ ਚੱਲਦਾ ਪਿਆ ਹੋਵੇ। ਅਸੀਂ ਪਹਿਲਾਂ ਮਿਲੇ ਆ, ਮੰਗ ਪੱਤਰ ਦੇ ਗਏ, ਕੋਈ ਸੁਣਵਾਈ ਨਹੀਂ ਸੀ। ਅੱਜ ਧਰਨਾ ਲੱਗ ਗਿਆ, ਪ੍ਰਸ਼ਾਸਨ ਵੀ ਆ ਗਿਆ, ਸਾਰਾ ਕੁਝ ਹੋ ਜਾਂਦਾ। ਹਰ ਗੱਲ ਨਿਆਂ ਜਿਹੜਾ ਸਾਨੂੰ ਜ਼ੁਲਮ ਸ਼ਹਿਰ ਤੋਂ ਲੈਣਾ ਪੈਂਦਾ। ਸੋ ਮੈਂ ਜ਼ਿਆਦਾ ਸਮਾਂ ਲੈ ਗਿਆ, ਬੇਨਤੀ ਕਰਾਂ ਸਰਦਾਰ ਗੁਰਦੀਪ ਸਿੰਘ ਜੀ।
ਹੁੰਦਾ ਨਾ ਵੀ ਬੰਦਾ ਮੰਨੇ ਨਾ ਵੀ ਮਤਲਬ ਉਹਨੂੰ ਦੱਸਿਆ ਹੀ ਨਹੀਂ ਜਾਂ ਉਹਨੂੰ ਪਤਾ ਹੀ ਨਹੀਂ, ਉਹਨੂੰ ਪਤਾ ਲੱਗ ਜੇ ਵੀ ਮੇਰੀ ਮਕਈ ਨਕਲੀ ਆ ਤੇ ਮੰਨ ਵੀ ਜਾਵੇ ਵੀ ਮੈਂ 6 ਲੱਖ ਰੁਪਇਆ ਦਊਂਗਾ ਤੇ ਤੁਸੀਂ ਗੱਲ ਨਾ ਕਦੇ ਕਰਿਆ ਜੇ, ਮਤਲਬ ਹੁਣ ਆਪਣੇ ਕੋਲੇ ਆ ਤੇ ਫੇਰ ਵੀ ਬੰਦਾ ਮਤਲਬ ਉਸ ਗੱਲ ਤੋਂ ਮੁੱਕਰ ਜੇ। ਵੇਖੋ ਕਿਹੋ ਜਿਹੀ ਗੱਲ
15 ਨੂੰ ਗਿਆ ਤੇ ਦੁਕਾਨ ਤੇ ਬੰਦ ਕਰਕੇ ਭੱਜ ਗਿਆ ਉਹਦਾ।
ਇਹੋ ਜਿਹੇ ਇਹਨਾਂ ਕਿਸਾਨਾਂ ਦਾ ਕੀ ਬਣੂਗਾ ਜਿਹੜੇ ਵਿਚਾਰੇ ਅੱਗੇ ਦਰਿਆ ਦੇ ਵਿੱਚ ਬੈਠੇ ਆ, ਮਤਲਬ ਉਹਦਾ ਉਦੋਂ ਵੀ ਰਗੜਿਆ ਗਿਆ, ਫਿਰ ਠੇਕੇ ਤੇ ਪੈਲੀ ਲੈਣੀ ਆ, ਠੇਕੇ ਤੇ ਪੈਲੀ ਲੈ ਕੇ ਮਤਲਬ ਕਿਸਾਨ ਦੀ ਮਤਲਬ ਮਕਈ ਬੀਜੀ ਆ।
ਉਹ 2 ਘੰਟੇ ਨਾ ਸਾਨੂੰ ਐ ਬੜੇ ਵਧੀਆ ਤਰੀਕੇ ਨਾਲ ਕਹਿੰਦਾ ਫੋਨ ਆਊਗਾ, ਮੈਂ ਕਿਹਾ ਮਹਾਰਾਜ ਅਸੀਂ ਤਾਂ ਆਪਦਾ ਹਾਲ ਹੀ ਦੱਸਣਾ ਵੀ ਭਾਜੀ ਆਹ ਚੱਕਰ
ਤੁਸੀਂ ਇਹਦੇ ਕ੍ਰਿਸ਼ਨਾ ਬੀਜ
ਕ੍ਰਿਸ਼ਨਾ ਬੀਜ
ਇਹ ਪਾਰ ਕਰਕੇ ਜਿਹੜਾ ਦੂਜਾ ਪਰਲਾ ਕੰਢਾ ਦਰਿਆ ਦਾ, ਉੱਤੇ 5 ਕਿਲੋਮੀਟਰ ਜਾ ਕੇ ਆਏ।
ਜੋ ਕੋਈ ਗੱਲ ਤਾਂ ਹੁੰਦੀ ਰਹਿੰਦੀ ਵੀ ਭਾਈ ਆਪਾਂ ਨੂੰ ਡੀਏਪੀ ਵੀ ਨਹੀਂ ਮਿਲਦੀ। ਉਹ ਕਹਿੰਦਾ ਯਾਰ ਉੱਥੇ ਹੈਗੀ, ਮੈਂ ਲੈ ਆਇਆ। ਉਹ ਮੇਰੇ ਨਾਲ ਹੀ ਆਇਆ। ਚਲੋ ਉਹ ਵੀ ਸਾਨੂੰ 1550 ਨੂੰ ਮਿਲ ਗਈ ਤੇ ਅਸੀਂ ਚੁੱਪ ਕਰਕੇ ਲੈ ਗਏ। 27।
ਠੀਕ ਹੈ ਜਨਾਬ, ਬਹੁਤ ਦਿੱਕਤ ਹੈ ਜੀ, ਇੱਥੇ ਬਹੁਤ ਲੋਕ ਆ ਗਏ ਆ।
ਸਤਿ ਸ਼੍ਰੀ ਅਕਾਲ ਜੀ।
ਹਾਂ, ਇਹ ਲੰਮੀ ਲਾਈਨ ਬਣਦੀ ਜਾਣੀ ਹੈ।
ਵਿਸ਼ਵਾਸ ਆ ਤੇ ਲੈਟਰ ਪੈਡ ਉਹ ਉਦਣ ਉਹ ਛੱਡ ਗਏ, ਉਹ ਸਿਰਫ ਆਉਂਦਾ ਕਰਕੇ ਤੇ ਉਹ ਕਹਿੰਦਾ ਇਹਨੇ ਸਾਨੂੰ ਐਂ ਗੱਲਾਂ ਲਾ ਲਿਆ, ਚਾਹ ਪਾਣੀ ਵਧੀਆ ਪਿਆ ਕੇ।
ਦੁਕਾਨਦਾਰ ਦਾ ਇੱਕ ਨੌ ਮਾਸ ਦਾ ਰਿਸ਼ਤਾ ਹੁੰਦਾ ਜੀ।
ਆਹ ਤਾਂ ਬਹੁਤ ਚੰਗਾ ਵਾ ਜਿਹੜਾ ਇਹਦੇ ਖਾਤੇ 'ਚ ਪੈਸੇ ਪਾਏ ਆ, ਨਹੀਂ ਤੇ ਇਹਨੇ ਇਹ ਵੀ ਕਹਿਣਾ ਸੀ ਵੀ ਮੈਂ ਤੇ ਮੈਥੋਂ ਤਾਂ ਬੀਜ ਲਗਾਏ ਨਹੀਂਗੇ।
ਹਾਂਜੀ।
ਲਗਾਈ ਨਹੀਂ, ਖਾਸ ਮੁੱਕਰ ਜਾਣਾ।
ਇਹ ਗੱਲ ਕਹਿਣੀ।
ਕਿਸਾਨ ਆਗੂ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ, ਜੇ ਤੁਸੀਂ ਇਦਾਂ ਦੀਆਂ ਘਟੀਆਂ ਚਾਲਾਂ ਚੱਲਦੇ ਰਹੇ, ਸਾਨੂੰ ਨਕਲੀ ਬੀਜ ਦਿੰਦੇ ਰਹੇ, ਸਾਨੂੰ ਨਕਲੀ।
ਪ੍ਰਧਾਨ ਜਿਨ੍ਹਾਂ ਨੇ ਆਪ ਜੀ ਦੇ ਨਾਲ, ਸੋ ਮੈਂ ਬੇਨਤੀ ਕਰਾਂਗਾ ਤਜਿੰਦਰਪਾਲ ਸਿੰਘ ਜੀ, ਸਰਪੰਚ ਬਲਾਕ ਪ੍ਰਧਾਨ, ਉਹਨਾਂ ਨੂੰ ਬੇਨਤੀ ਆ ਉਹ ਵੀ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣ। ਸਰਦਾਰ ਤਜਿੰਦਰ ਸਿੰਘ ਜੀ।